ਚ। ਹੁਣ ਨਵਾਂ ਪ੍ਰੋਜੈਕਟ ਲੈ ਕੇ ਫਿਰ ਵਾਪਸ ਅਸੀਂ ਆਏ ਹਾਂ।
ਆਪਣੇ ਵੈਲਡਿੰਗ ਦੇ ਕੰਮ ਕਰਕੇ ਮਸ਼ਹੂਰ ਹੋਈ Brown Kudi ਨੂੰ ਕੌਣ ਨਹੀਂ ਜਾਣਦਾ, ਤੇ ਉੱਥੇ ਹੀ ਲੋਕਾਂ ਦੇ ਵੱਲੋਂ ਵੀ Brown Kudi ਦੀ ਮਿਹਨਤ ਨੂੰ ਦਿਲੋਂ ਪਿਆਰ ਦਿੱਤਾ ਜਾਂਦਾ ਹੈ ਤੇ ਲੋਕ ਉਸ ਦੇ ਵਲੌਗਸ ਅਤੇ ਵੀਡੀਓਜ਼ ਨੂੰ ਕਾਫੀ ਜ਼ਿਆਦਾ ਸਰਾਹੁੰਦੇ ਹਨ। ਤੇ ਜਿੱਥੇ Brown Kudi ਦੀ ਫੈਕਟਰੀ ਵਿੱਚ ਤਿਆਰ ਕੀਤੇ ਵਹੀਕਲ ਵੱਡੇ ਪੱਧਰ ਤੇ ਲੋਕਾਂ ਦੇ ਵੱਲੋਂ ਪਸੰਦ ਕੀਤੇ ਜਾਂਦੇ ਹਨ, ਤੇ ਉੱਥੇ ਹੀ ਹੋਰਾਂ ਸਟੇਟਾਂ ਤੋਂ ਆ ਕੇ ਵੀ ਲੋਕ ਉਸ ਦੇ ਬਣਾਏ ਸੰਦਾਂ ਨੂੰ ਲੈ ਕੇ ਜਾਂਦੇ ਹਨ। ਤੇ ਹੁਣ Brown Kudi ਨੇ ਇੱਕ ਵਾਰ ਫਿਰ ਧੱਕ ਪਾ ਦਿੱਤੀ ਹੈ, ਜਿਸ ਤੋਂ ਬਾਅਦ ਉਸ ਦੇ ਚਾਹੁਣ ਵਾਲੇ ਕਾਫੀ ਜ਼ਿਆਦਾ ਖੁਸ਼ੀ ਦੇ ਵਿੱਚ ਹਨ ਤੇ ਉਸ ਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਜਾ ਰਹੇ ਹਨ। ਤਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ Brown Kudi ਨੇ ਆਪਣੇ ਟਾਇਰਾਂ ਦਾ ਬ੍ਰਾਂਡ ਵੀ ਲਾਂਚ ਕੀਤਾ ਹੈ ਤੇ ਉੱਥੇ ਹੀ ਉਸ ਨੇ ਦੱਸਿਆ ਕਿ ਨੈਕਸਟ ਪ੍ਰੋਜੈਕਟ ਵੀ ਉਸ ਦਾ ਜਲਦ ਆਉਣ ਵਾਲਾ ਹੈ। ਤੇ ਜਿਵੇਂ ਉਸ ਦੇ ਟਾਇਰ ਆਸਟ੍ਰੇਲੀਆ ਤੱਕ ਜਾਂਦੇ ਹਨ, ਉਸੇ ਤਰ੍ਹਾਂ ਹੀ ਉਸ ਦਾ ਇਹ ਬ੍ਰਾਂਡ ਵੀ ਬਾਹਰਲੇ ਦੇਸ਼ਾਂ 'ਚ ਵਿਕੇਗਾ। ਤੇ ਇਹ ਪ੍ਰੋਜੈਕਟ ਕੀ ਹੈ, ਇਸ ਬਾਰੇ Brown Kudi ਨੇ ਖੁੱਲ੍ਹ ਕੇ ਨਹੀਂ ਦੱਸਿਆ। ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਪੰਜਾਬ ਦੀ ਧੀ ਅੱਜ ਪਿੰਡਾਂ 'ਚੋਂ ਉੱਠ ਕੇ ਹੋਰਾਂ ਦੇਸ਼ਾਂ 'ਚ ਵੀ ਛਾ ਰਹੀ ਹੈ। ਤੇ ਹੁਣ ਸਵਾਲ ਇਹ ਹੈ ਕਿ ਆਖਿਰ Brown Kudi ਆਪਣੇ ਵੈਲਡਿੰਗ ਦਾ ਕੰਮ ਛੱਡੇਗੀ ਜਾਂ ਟਾਇਰਾਂ ਦੇ ਕਾਰੋਬਾਰ ਦੇ ਨਾਲ-ਨਾਲ ਉਸ ਨੂੰ ਵੀ ਚਲਾਏਗੀ? ਤੇ ਬਾਕੀ ਸਾਡੇ ਵੱਲੋਂ Brown Kudi ਨੂੰ ਆਉਣ ਵਾਲੇ ਨਵੇਂ ਪ੍ਰੋਜੈਕਟ ਦੀਆਂ ਮੁਬਾਰਕਾਂ ਤੇ ਰੱਬ ਉਸ ਨੂੰ ਹੋਰ ਜ਼ਿਆਦਾ ਤਰੱਕੀ ਬਖਸ਼ੇ। ਤੇ ਬਾਕੀ ਤੁਸੀਂ ਵੀ ਕਮੈਂਟ ਦੇ ਵਿੱਚ ਦੁਆਵਾਂ ਜ਼ਰੂਰ ਦਿਓ ਤੇ Brown Kudi ਇਸੇ ਤਰ੍ਹਾਂ ਹੀ ਪੰਜਾਬ ਤੇ ਪੰਜਾਬੀਅਤ ਦਾ ਨਾਮ ਵਿਦੇਸ਼ਾਂ ਤੱਕ ਮਸ਼ਹੂਰ ਕਰਦੀ ਰਹੇ। ਤੇ ਬਾਕੀ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਰਾਏ ਰੱਖਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ Brown Kudi Harpal Kaur Dhanjal. ਤੇ ਆਪਣਾ 135032 ਦਾ ਪ੍ਰੋਜੈਕਟ ਤਾਂ ਹੋ ਗਿਆ ਸੀਗਾ ਕੰਪਲੀਟ, ਹਨਾ, ਤੇ ਭੇਜ ਦਿੱਤੇ ਆਪਾਂ ਆਸਟ੍ਰੇਲੀਆ ਨੂੰ ਟਾਇਰ Brown Kudi ਦੀ ਬ੍ਰਾਂਡਿੰਗ 'ਚ। ਹੁਣ ਨਵਾਂ ਪ੍ਰੋਜੈਕਟ ਲੈ ਕੇ ਫਿਰ ਵਾਪਸ ਅਸੀਂ ਆਏ ਹਾਂ ਸਪੀਡਵੇਜ਼ ਦੇ ਕੋਲ, ਤੇ ਉਹਨੂੰ ਲੱਗੂਗਾ ਥੋੜਾ ਜਿਹਾ ਟਾਈਮ। ਬਾਏ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।